ਜਿੱਥੇ ਕਿ ਕਿਸਾਨਾਂ ਦੇ ਵੱਲੋਂ ਸਬਜ਼ੀਆਂ ਤੇ ਹੋਰ ਕਈ ਤਰ੍ਹਾਂ ਦੇ ਫਲ ਦੇ ਬਗੀਚੇ ਲਗਾਏ ਜਾਂਦੇ ਨੇ ਐਵੇਂ ਹੀ ਭੰਗੂ ਨਰਸਰੀ ਦੇ ਵੱਲੋਂ ਕਈ ਤਰ੍ਹਾਂ ਦੇ ਫੁੱਲਾਂ ਦੇ ਬੂਟੇ ਤੇ ਹਰਿਆਣਾ ਦੀ ਮਸ਼ਹੂਰ ਰਤਿਆ ਕੰਪਨੀ ਦੀ ਗੰਡਿਆਂ ਤੇ ਕਣਾਂ ਅਤੇ ਹੋਰ ਵੀ ਕਈ ਕਿਸਮ ਦੇ ਕਣ ਜਿਨ੍ਹਾਂ ਦੇ ਵੱਲੋਂ ਲਗਾਏ ਜਾਂਦੇ ਨੇ ਗਰਮੀਆਂ ਦੇ ਵਿੱਚ ਭਿੰਡੀਆਂ ਤੋੜੀਆਂ ਜਾਂਦੀਆਂ ਨੇ ਕੱਦੂ ਲਗਾਏ ਜਾਂਦੇ ਨੇ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਸਬਜ਼ੀਆਂ ਜੋ ਕਿ ਅਸੀਂ ਦੇਲੀ ਖਾਨਿਆਂ ਤੇ ਉਹ ਲਗਾਈਆਂ ਜਾਂਦੀਆਂ ਨੇ ਹਾਲਾਂਕਿ ਉਹਨਾਂ ਦੇ ਫਲੋ ਪਹਿਲਾਂ ਹੀ ਨਰਸਰੀ ਫਾਰਮ ਤੇ ਤਿਆਰ ਕਰਨ ਦੇ ਲਈ ਲਾਈ ਜਾਂਦੀ ਨੇ ਜਿਸ ਨੂੰ ਕਿ ਇੱਕ ਪ੍ਰੋਜੈਕਟ ਬਣਾ ਕੇ ਉਸ ਦੇ ਵਿੱਚ ਹੋਰ ਕਿਸਮਾਂ ਤਿਆਰ ਕੀਤੀਆਂ ਜਾਂਦੀਆਂ ਨੇ ਸੋ ਦਿਖਾਉਂਦੀਆਂ ਤੁਹਾਨੂੰ ਇਹ ਨਰਸਰੀ ਦੀਆਂ ਤਸਵੀਰਾਂ ਜੋ ਕਿ ਮੈਂ ਤੁਹਾਡਾ ਆਪਣਾ ਲਾਪਤ ਸਿੰਘ ਕੁਛੀ ਫਿਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਕਸਬਾ ਕਲਨੌਰ ਦੇ ਵਿੱਚ ਸੋ ਅੱਜ ਅਸੀਂ ਮੌਜੂਦ ਹਾਂ ਭੰਗੂ ਨਰਸਿੰਦ ਦੇ ਵਿੱਚ ਸੋ ਸਾਡੇ ਨਾਲ ਬਾਬਾ ਜੀ ਮਜੂਰ ਨੇ ਜ਼ਰੂਰ ਗੱਲਬਾਤ ਕਰਦੇ ਆਂ ਕਿ ਇਸ ਵਾਰ ਕਿਹੜੀਆਂ ਜਿਹੜੀਆਂ ਬਾਬਾ ਜੀ ਵੱਲੋਂ ਜਿਹੜੀਆਂ ਦਰਸਿੰਦ ਦੇ ਵਿੱਚ ਜਿਹੜੀਆਂ ਲੱਗੀਆਂ ਨੇ ਪਨੀਰੀਆਂ ਲੱਗੀਆਂ ਨੇ ਜਾਂ ਕਿਹੜੇ ਜਿਹੜੇ ਨੇ ਫੁੱਲ ਜਿਹੜੇ ਲੱਗੇ ਨੇ ਅਸੀਂ ਬਾਬਾ ਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਬ ਇਹ ਕਿਹੜੇ ਜਿਹੜੇ ਆ ਫੁੱਲਿਆ ਜਿਹੜੀ ਕਿਸਮਾਂ ਨੇ ਕਿੰਨੀਆਂ ਕਿਸਮਾਂ ਨੇ ਤੇ ਕਿਹੜੇ ਫੁੱਲ ਇਹ ਨੂੰ ਆਪਾਂ ਜਾਫਰੀ ਕਿਸਮ ਕਹਿ ਦਿੰਦੇ ਆ ਜੀ ਜਿਹੜਾ ਸਿਆਲੀ ਫੁੱਲਿਆ ਅ ਪਹਿਲਾਂ ਇਹਦੇ ਵਿੱਚ ਜਿਹਨੂੰ ਆਪਾਂ ਕਲਕੱਤੀ ਬੋਲ ਦਿੰਦੇ ਆ ਲੱਡੂ ਗੇਂਦਾ ਉਹ ਚੱਲ ਰਿਆ ਸੀਗਾ ਤੇ ਕੁਦਰਤੀ ਆਫਤ ਆਉਣ ਕਰਕੇ ਤੇ ਇਹਨਾਂ ਮਤਲਬ ਇਸ ਪੈੜੀਆਂ ਦੇ ਵਿੱਚ ਇੱਧਰ ਸੀ ਉਧਰ ਉਹ ਪਰਲੇ ਬੰਨੇ ਸੀ ਤੇ ਉਹ ਸਾਡਾ ਗਰਮੀ ਵਾਲਾ ਫੁੱਲ ਜਿਹੜਾ ਸੀ ਜਿਹਨੂੰ ਲੱਡੂ ਗੇਂਦਾ ਉਹ ਸਾਡਾ ਚੱਲ ਰਿਹਾ ਸੀ ਜਦੋਂ ਇਹ ਮਤਲਬ ਪਾਣੀ ਦੀ ਮਾਰ ਵੱਜੀ ਆ ਤੇ ਉਦੋਂ ਅਸੀਂ ਮਤਲਬ ਦੋਕ ਤੜਾਈਆਂ ਉਹਦੀਆਂ ਜੇ ਕੀਤੀਆਂ ਸਨ ਤੇ ਉਹ ਹੁਣ ਤੱਕ ਮਤਲਬ ਜਿੰਨਾ ਚਿਰ ਗਰਮੀ ਰਹਿਣੀ ਸੀ ਉਹਨਾਂ ਚਿਰ ਉਹ ਹਡਾਓ ਫੁੱਲ ਚੱਲਣਾ ਸੀ ਉਸ ਤੋਂ ਬਾਅਦ ਫਿਰ ਇਹ ਸਿਆਲੀ ਫੁੱਲ ਜਿਹੜਾ ਇਹ ਸ਼ੁਰੂ ਹੋ ਜਾਂਦਾ ਵਾ ਹੁਣ ਸਾਡਾ ਜਿਹੜਾ ਇਹ ਇਹ ਜਿਹੜਾ ਸਿਆਲੀ ਫੁੱਲ ਅਸੀਂ ਤਿਆਰ ਕਰ ਰਹੇ ਆ ਇਹ ਤਕਰੀਬਨ ਮੇਰੇ ਖਿਆਲ ਆਪੀ 15-20 ਦਿਨਾਂ ਦੇ ਵਿੱਚ ਵਿੱਚ ਨੂੰ ਜਿਹੜਾ ਉਹ ਲਾ ਜੇਗਾ ਮਤਲਬ ਜਿਹੜੇ ਤੁਸੀਂ ਦੂਜੇ ਬੂਟਿਆਂ ਦਾ ਜ਼ਿਕਰ ਕਰ ਰਹੇ ਉਹ ਅਜੇ ਤੱਕ ਤੜਾਈ ਜਿਹੜੀ ਉਹਨਾਂ ਦੀ ਚਲਣੀ ਹੈ ਹਾਂਜੀ ਉਹਦੀ ਤੜਾਈ ਚਲਣੀ ਹੀ ਪਰ ਉਹ ਜਦੋਂ ਹੁਣ ਸਾਰੀ ਦੁਨੀਆ ਦੇ ਨਾਲ ਹੀ ਆ ਉਹ ਇੱਕ ਕੁਦਰਤੀ ਆਫਤਾਨ ਕਰਕੇ ਤੇ ਮਤਲਬ ਉਹਦੀ ਫਿਰ ਜਿਹੜਾ ਕੰਮ ਖਤਮ ਹੋ ਗਿਆ ਨਵੇਂ ਸਰਯੋਂ ਜਿਹੜਾ ਹੁਣੇ ਤਿਆਰ ਉਹ ਵੀ ਜਿਵੇਂ ਇਹ ਦੇਖ ਰਹੇ ਆ ਆਪਾਂ ਬੂਟੇ ਲੱਗੇ ਨੇ ਪਰ ਇਹਨਾਂ ਦੇ ਵਿੱਚ ਜੇ ਤੁਸੀਂ ਦੱਸ ਦਿਓ ਤਿੰਨ ਕਿਸਮਾਂ ਨੇ ਕਿੰਵੇਂ ਜਿਹੜੀ ਬੂਟੇ ਦੀ ਜਿਹੜੀ ਪਛਾਣ ਫਿਰ ਹੁੰਦੀ ਹੈ ਇਹ ਬਾਬਾ ਜੀ ਵੇਖੋ ਇਹਦੇ ਵਿੱਚ ਨਾ ਤੇ ਮਤਲਬ ਜਿਹੜੀ ਇਹਦੀ ਪਨੀਰੀ ਤਿਆਰ ਹੁੰਦੀ ਆ ਇਹ ਅਸੀਂ ਪਨੀਰੀ ਮੰਗਾ ਰਹੇ ਆ ਸਾਡਾ ਕੰਟੈਕਟ ਆ ਪਟਿਆਲੇ ਆ ਇੱਕ ਗੁਰਿੰਦਰ ਵੀਰ ਜੀ ਆ ਤੇ ਉਹਨਾਂ ਤੋਂ ਅਸੀਂ ਪਨੀਰੀ ਜੜੀ ਆ ਉਹ ਪ੍ਰੋਵਾਈਡ ਕਰਾਉਨੇ ਆ ਤੇ ਇਹ ਇਹਦੇ ਵਿੱਚ ਨਾ ਤਿੰਨ ਰੰਗ ਹੁੰਦੇ ਆ ਇੱਕ ਲਾਲ ਇੱਕ ਖੱਟਾ ਤੇ ਇੱਕ ਪੀਲਾ ਉਹ ਤੁਹਾਨੂੰ ਜਦਾਂ ਇਹ ਪਹਿਚਾਨ ਤਾ ਚਲੋ ਜਦੋਂ ਆਪਾਂ ਤੋੜਦੇ ਆ ਉਦੋਂ ਹੀ ਪਤਾ ਲੱਗ ਜਾਂਦਾ ਆ ਵੇਖੋ ਆ ਜਿਹੜਾ ਬੂਟਾ ਵਾ ਨਾ ਇਹ ਸਾਰਾ ਮਤਲਬ ਹਰੇ ਰੰਗ ਦੇ ਵਿੱਚ ਆ ਉਡੀ ਮਨਵਾ ਖਟਾਈ ਜੀ ਮਾਰ ਰਿਆ ਇਹਨੂੰ ਸਾਡਾ ਜਿਹੜਾ ਫੁੱਲ ਆਏਗਾ ਇਹ ਇਹਨੂੰ ਖੱਟਾ ਫੁੱਲ ਆਉਣਾ ਵਾ ਜੀ ਆ ਜਿਹੜਾ ਵੇਖਾ ਇਹ ਥੋੜਾ ਜਿਹਾ ਇਹ ਲਾਲਗੀ ਦੇ ਵਿੱਚ ਆ ਵੇਖੋ ਹਾਂ ਜੀ ਇਹਨੂੰ ਪੀਲੇ ਰੰਗ ਦਾ ਫੁੱਲ ਆਉਣਾ ਉਸ ਤੋਂ ਬਾਅਦ ਇੱਥੇ ਤੁਹਾਨੂੰ ਬੂਟੇ ਵਿੱਚ ਹੀ ਮਿਲਣਗੇ ਜਿਦਾਂ ਪਿਓਰ ਲਾਲ ਆ ਵੇਖੋ ਆ ਜਿਹੜੇ ਆ ਹਾਂ ਜੀ ਇਹਨੂੰ ਲਾਲ ਫੁੱਲ ਆਉਣਾ ਵਾ ਜਦੋਂ ਆਪਾਂ ਇਹ ਤੋੜਦੇ ਆ ਉਦੋਂ ਅਲੱਗ-ਅਲੱਗ ਬੂਟੇ ਰ ਆਪੋ ਆਪਣਾ ਜਿਹੜਾ ਵਿੱਚ ਰੰਗ ਦੇਣਾ ਵਾਪੇ ਜਿਵੇਂ ਇਹ ਬੂਟੇ ਨੇ ਇਹਨਾਂ ਦੀ ਗਰੋਥ ਡਾਉਣ ਜਾਂ ਕੋਈ ਇੱਕ ਲੈਵਲ ਦੀ ਗਰੋਥ ਰਹੇਗੀ ਜਾਂ ਵੱਧ ਘੱਟ ਹੋਏਗੀ ਨਹੀਂ ਜੀ ਇਹ ਤਕਰੀਬਨ ਬਹੁਤ ਵਧੀਆ ਗਰੋਥ ਹੀ ਵੈਸੇ ਬਹੁਤ ਵਧੀਆ ਚੱਲਣ ਰਹੀ ਆ ਔਰ ਇੱਕੋ ਜਿਹੀ ਰਹੇਗੀ ਇਹਦੀ ਤਕਰੀਬਨ ਹਾਂਜੀ ਜਿਹੜਾ ਬਾਬਾ ਜੀ ਦੂਸਰੇ ਜਿਹੜੀ ਸਾਈਡ ਲੱਗੇ ਨੇ ਉਹ ਵੀ ਇਸੇ ਬੇਸ ਦੇ ਜਾਂ ਉਹਨਾਂ ਨੂੰ ਕੁਝ ਚੇਂਜ ਕੀਤਾ ਨਹੀਂ ਜੀ ਉਹ ਵੀ ਹੋਈ ਹੈ ਸਿਆਲੀ ਫੁੱਲ ਤਕਰੀਬਨ ਇੱਕ ਹੀ ਵੈਰਾਈਟੀ ਹੁੰਦੀ ਆ ਜੀ ਹਾਂਜੀ ਇਹ ਜਿਹੜਾ ਸਿਆਲੀ ਫੁੱਲ ਆ ਇਹ ਸਾਰਾ ਇੱਕ ਹੀ ਵੈਰਾਈਟੀ ਹੁੰਦੀ ਆ ਕੁਝ ਇੱਧਰ ਆਈ ਫੁੱਲ ਕੁਝ ਤਕਰੀਬਨ ਕਿਲਾਕ ਫੁੱਲ ਜਿਹੜਾ ਉੱਪਰਲੇ ਪਾਸੇ ਉਧਰ ਉਸ ਪਾਸੇ ਜਿਹੜਾ ਬਾਬਾ ਇਹ ਕਾਣ ਹੈ ਜਿਹੜਾ ਵਿੱਚ ਲੱਗਾ ਇਹਦੇ ਵਿੱਚ ਕਿੰਨੇ ਜਿਹੜੇ ਹਾਈਬ੍ਰਿਡ ਜਾਂ ਕਿਹੜੀਆਂ ਕਿਸਮਾਂ ਨੇ ਉਹ ਵੀ ਜਾਣਕਾਰੀ ਜੇ ਸੰਧੀ ਕਰੋ ਇਹ ਵੀਰਜੀ ਸਾਡੇ ਕੋਲ ਨਾ ਇੱਕ ਇਹ ਦੇਸੀ ਕਿਸਮ ਲਾ ਲੋ ਹਾਂਜੀ ਜਿਹੜਾ ਰਤਿਆ ਕੰਪਨੀਆ ਹਰਿਆਣੇ ਦੀ ਹਾਂਜੀ ਹਾਂਜੀ ਜਿਨ੍ਹਾਂ ਦੇ ਨਾਲ ਸਾਡਾ ਕੰਟੈਕਟ ਹੈ ਜੀ ਹਾਂਜੀ ਔਰ ਉਹਨਾਂ ਦੇ ਨਾਲ ਤੇ ਸਾਡੀ ਜਿਹੜੀ ਨਰਸਰੀ ਚੱਲਦੀ ਆ ਰਤਿਆ ਕੰਪਨੀਆ ਜੀ ਔਰ ਇਹਦੀ ਖਾਸੀਅਤ ਇਹ ਆ ਕਿ ਇੱਕ ਤੇ ਇਹ ਜਿਹੜਾ ਕਣਿਆ ਜੀ ਜੀ ਇਹ ਮਤਲਬ ਜੋ ਐਤਕਾ ਸਾਡਾ ਤਿਜਾ ਚੌਥਾ ਸਾਲ ਆ ਜੀ ਮਤਲਬ ਜਿਹੜਾ ਅਸੀਂ ਇਹ ਉਹਨਾਂ ਤੋਂ ਮਰੋ ਲੈ ਕੇ ਤਿਆਰ ਕਰ ਰਹੇ ਆ ਜੀ ਜੀ ਹਾਂ ਜੀ ਤੇ ਇਹਦੀ ਇੱਕ ਤੇ ਇਹ ਆ ਕਿ ਇਹਨੂੰ ਗੰਢੇਲਨੀ ਪਏਗੀ ਜੀ ਜੀ ਠੀਕ ਆ ਜੀ ਜਿਸ ਤਰ੍ਹਾਂ ਆਮ ਆਪਾਂ ਗੰਡਾ ਲਾਉਨੇ ਆ ਤੇ ਉਹਨੂੰ ਗੰਢੇਲ ਪੈ ਜਾਂਦੀ ਆ ਜਾਂ ਜਦੋਂ ਉਹਨੂੰ ਆਪਾਂ ਸਟੋਰਜ ਕਰਨਾ ਹੁੰਦਾ ਤੇ ਸਟੋਰ ਤੇ ਜਿਹੜੇ ਨੇ ਉਹ ਗੰਡਾ ਜਿਹੜਾ ਵਾ ਛੇਤੀ ਜਿਹੜਾ ਵਾ ਆਪਣਾ ਆਪ ਜਿਹੜਾ ਮਤਲਬ ਖਰਾਬ ਹੋ ਜਾਂਦਾ ਹਾਂਜੀ ਇਹਦੀ ਮਤਲਬ ਤਕਰੀਬਨ ਅਗਲੇ ਨਵੰਬਰ ਦਸੰਬਰ ਤੱਕ ਜਿਹੜਾ ਵਾ ਇਹਦੀ ਜਿਹੜੀ ਹੈਗੀ ਆ ਮਤਲਬ ਇਹ ਇੱਕ ਦਾ ਸਟੋਰ ਹੁੰਦਾ ਉਹ ਵੀ ਤਾਣੀਆਂ ਕੇ ਜਾਂ ਵਿੱਚ ਅੱਜ ਦੇਖ ਰਿਹਾ ਬੂਟੇ ਲੱਗੇ ਇਹ ਕੋਈ ਮਤਲਬ ਉਹ ਬੂਟੀ ਕੋਈ ਇਹ ਵਗਾਰਾ ਜੀ ਬੂਟੀ ਫਿਰ ਵੇਖੋ ਵਿੱਚ ਜਿਹੜਾ ਮਾੜਾ ਮੋਟਾ ਕਾਫ ਉਸ ਜਿਹੜਾ ਇਹ ਤਾਂ ਹੋ ਜਾਂਦਾ ਇਹਦੀ ਫਿਰ ਨਾਲ ਮਾੜੀ ਮੋਟੀ ਜਿਹੜੀ ਆ ਸਾਫ ਸਫਾਈ ਚੱਲਦੀ ਰਹਿੰਦੀ ਹੈ ਜੀ ਉਹ ਵੀ ਜਿਹੜੀ ਇਹਨੂੰ ਫਿਰ ਕਰਦੇ ਜਾਂ ਜੋ ਇਹਦੀ ਕੇਅਰ ਕਰਦੇ ਆਪਦੇ ਕੇ ਜਾਂ ਫਿਰ ਫਿਰ ਮਕਰ ਭੇਜਣਾ ਪੈਂਦਾ ਦਾ ਅਪਡੇਟ ਭੇਜਣਾ ਪੈਂਦਾ ਇਹ ਨਹੀਂ ਜੀ ਇਹਦੀ ਸਾਨੂੰ ਬੜਾ ਵਧੀਆ ਇਹਦਾ ਰਿਸਪੌਂਸ ਆ ਜੀ ਹਾਂ ਜੀ ਤਕਰੀਬਨ ਮਤਲਬ ਕਹਿਣ ਦਾ ਭਾਵ ਸਾਡੇ ਕੋਲ ਜਿੰਨੇ ਵੀ ਇੱਧਰ ਬਾਰਡਰ ਦੇ ਪਿੰਡ ਆ ਤੇ ਇਹ ਸਾਨੂੰ ਮਤਲਬ ਉਹ ਆਣ ਕੇ ਜਿਹੜਾ ਵਾ ਇੱਥੋਂ ਆ ਬਣ ਕੇ ਲੈ ਜਾਂਦੇ ਆ ਜੀ ਤੇ ਦੂਸਰੀ ਇਹਦੀ ਖਾਸੀਅਤ ਇਹ ਆ ਕਿ ਇਹ ਰਤਿਆ ਕੰਪਨੀ ਜਿਹੜੀ ਆ ਜਸਪਾਲ ਵੀਰ ਜੀ ਨੇ ਜਿਹੜੇ ਮਤਲਬ ਸਾਨੂੰ ਪਲ-ਪਲ ਦੇ ਉੱਤੇ ਜਿਹੜਾ ਵਾ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਆ ਵੀ ਜੋ ਵੀ ਸਾਨੂੰ ਇਹ ਜ ਕੋਈ ਕਮੀ ਪੇਸ਼ੀ ਲੱਗਦੀ ਆ ਅਸੀਂ ਇਹਦੀ ਉਹ ਦੀ ਜਿਹੜੀ ਆ ਫੋਟੋ ਖਿੱਚ ਕੇ ਤੇ ਨਾਲ ਉਹਨਾਂ ਨੂੰ ਮੈਸੇਜ ਪਾ ਦਿੰਨੇ ਆ ਉਹ ਸਾਨੂੰ ਦੱਸ ਦਿੰਦੇ ਆ ਕਿ ਹੁਣ ਇਹਨੂੰ ਇਹ ਚੀਜ਼ ਦੀ ਲੋੜ ਆ ਇਹਨੂੰ ਆ ਭਈ ਜਿਹੜਾ ਪ੍ਰਸ਼ਾਸਕ ਗਾਰਲੀ ਜਿਹੜੀਆਂ ਲੈਤਾਂ ਨੇ ਇਹ ਦੇਖਿਆ ਥੋੜੀਆਂ ਵੱਡੀਆਂ ਨੇ ਫਿਰ ਡਾਊਨ ਜੇ ਸੈਂਟਰ ਦੇ ਡਾਊਨ ਹੋ ਗਏ ਇਹ ਕੀ ਸਾਰੀ ਵਿਧੀ ਕੀ ਹੈ ਕੀ ਪ੍ਰੋਸੈਸ ਕੀ ਆ ਇਹਦਾ ਵੀਰ ਜੀ ਪ੍ਰੋਸੈਸ ਇਹ ਆ ਕਿ ਇਹ ਅਸੀਂ ਬਿਹਾੜਿਆਂ ਚ ਤਿਆਰ ਕਰਦੇ ਆ ਠੀਕ ਆ ਜੀ ਕਿਉਂਕਿ ਆਪਾਂ 21 ਦਿਨ ਤਿੰਨ ਨੂੰ ਵੀ ਸਕਦੇ ਕਿਉਂਕਿ ਉਹਦਾ ਫਿਰ ਇਹ ਜਿਸ ਤਰ੍ਹਾਂ ਜਿਸ ਤਰ੍ਹਾਂ ਨੇ ਆ ਪਹਿਲਾ ਬਿਹਾੜਾ ਵਾ ਜੀ ਇਹ ਤਿਆਰ ਹੋਣ ਡਿਆ ਇਹਦੀ ਗ੍ਰੋਥ ਉਹਦੇ ਨਾਲ ਆਪਿਆ ਕੁਝ ਦਿਨਾਂ ਬਾਅਦ ਫਿਰ ਉਹ ਤਿਆਰ ਹੁੰਦਾ ਉਸ ਤੋਂ ਬਾਅਦ ਫਿਰ ਤੀਜਾ ਵਿਆੜਾ ਚੌਥਾ ਵਿਆੜਾ ਇਸ ਹਿਸਾਬ ਦੇ ਨਾਲ ਮਤਲਬ ਹੁੰਦਾ ਜੀ ਮਨੇ ਜੇ ਫਿਰ ਲੱਗੇ ਇੱਕ ਦਿਨੇ ਜਾਂ ਫਿਰ ਅੱਗੇ ਪਿੱਛੇ ਲੱਗੇ ਅੱਗੇ ਪਿੱਛੇ ਲੱਗਦੇ ਅੱਗੇ ਕਿੰਨੇ ਕਿੰਨੇ ਦਿੰਦਾ ਜਿਹੜਾ ਗੈਪ ਸਾਰਾ ਤਕਰੀਬਨ ਮੰਨ ਕੇ ਚੱਲੋ ਜੀ ਇਹ ਵਿੱਚ 5-7 ਦਿਨਾਂ ਦਾ ਜਿਹੜਾ ਗੈਪ ਵਿੱਚ ਪੈ ਜਾਂਦਾ ਹਾਂਜੀ 5-7 ਦਿਨਾਂ ਦਾ ਤੇ ਇਹ ਜਿਹੜਾ ਵਾ ਗੰਡਾ ਇਹਦਾ ਇਹ ਆ ਕਿ ਤਕਰੀਬਨ ਮੰਨ ਕੇ ਚੱਲੋ 10 ਦਸੰਬਰ ਤੋਂ ਬਾਅਦ ਜਿਹੜਾ ਵਾ ਇਹ ਗੰਡਾ ਲਾਉਣ ਦਾ ਟਾਈਮ ਆ ਜੀ ਜਿਹੜਾ ਪਿਛਲੇ ਸਾਲ ਤੇ ਬਾਬਾ ਜੀ ਐਰਕਾ ਸਾਲ ਦੇ ਵਿੱਚ ਵਾਅਦਾ ਕੀਤਾ ਮਤਲਬ ਕਿਵੇਂ ਸਾਰਾ ਕੀ ਜਾਣ ਕੇ ਇਹ ਵੀਰ ਜੀ ਬਹੁਤ ਵਧੀਆ ਮਤਲਬ ਕਹਿਣ ਦਾ ਭਾਵ ਇਹਦਾ ਵਾਅਦਾ ਇਹ ਆ ਕਿ ਚੰਗੀ ਕੁਆਲਿਟੀ ਹਾਂਜੀ ਤੇ ਮਤਲਬ ਚੰਗੇ ਜੇ ਕੁਆਲਿਟੀ ਹੋਊਗੀ ਤੇ ਫੇਰ ਹੀ ਉਹਦੀ ਅੱਗੇ ਚੰਗੀ ਸੇਲ ਹੋਏਗੀ ਤੇ ਉਸੇ ਤਰ੍ਹਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਮਤਲਬ ਅਸੀਂ ਜਿਹੇ ਸਾਲ ਉਹ ਤੋਂ ਬਾਅਦ ਅਗਲੇ ਸਾਲ ਥੋੜਾ ਦਿਨ ਉਹ ਵਧਾਇਆ ਐਦ ਕਾਹੀਂ ਤਕਰੀਬਨ 2.5 ਤਿੰਨ ਕ ਖਾਨਾ ਥਾਂ ਜਿਹੜਾ ਵਾ ਇਹਨੂੰ ਮਤਲਬ ਕਾਣੀ ਕਣ ਜਿਹੜਾ ਵਾ ਆਪੇ ਤਿਆਰ ਕੀਤਾ ਜੀ ਜਿਹੜੇ ਬੂਟੇ ਲਗਾਏ ਗਏ ਨੇ ਉਹ ਕਿੰਨੇ ਥਾਂ ਦੇ ਵਿੱਚ ਜਿਹੜੇ ਇੱਕੜ ਦੇ ਵਿੱਚ ਜਿਹੜੇ ਲਗਾਏ ਗਏ ਨੇ 100 ਤੋਂ 120 ਬੂਟੇ ਬਾਬਾ ਜੀ ਜਿਹੜੇ ਨੇ ਸਾਰੇ ਕਿੰਨੇ ਇੱਕੜ ਦੇ ਵਿੱਚ ਜਿਹੜੇ ਲਗਾਏ ਗਏ ਨੇ ਇਹ ਕਾਣੀ ਜੇ ਕਣ ਕੱਲਾ ਤੇ ਬੂਟੇ-ਬੂਟੇ ਜਿਹੜੇ ਆਪਣੇ ਇਹ ਬੂਟੇ ਸਰ ਮੇਰੇ ਕੋਲ ਤਕਰੀਬਨ ਸਵਾ 1 ਕਿੱਲਾ ਕਰੀਬ ਜਿਹੜਾ ਫੁੱਲਿਆ ਜੀ ਹਾਂਜੀ ਹਾਂਜੀ ਤੇ ਬਾਕੀ ਜਿਹੜਾ ਕੁਝ ਕਾਣਿਆ ਤੇ ਕੁਸ਼ ਜਿਹੜਾ ਅਕੋ ਆ ਪਨੀਰੀਆਂ ਵਾਸਤੇ ਜਿਹੜਾ ਵਾ ਕੰਮ ਤਿਆਰ ਹੋ ਰਿਹਾ ਵਾ ਉਹਦੇ ਵਾਸਤੇ ਵੀ ਅਸੀਂ ਜਿਹੜੀ ਉਹ ਤਿਆਰੀ ਕਰ ਰਿਹਾ ਜੀ ਸਾਰਾ ਜਿਵੇਂ ਫਿਰ ਬੂਟੇ ਹੋ ਜਾਂਦੇ ਨੇ ਇਹ ਫਿਰ ਪ੍ਰੋਸੈਸ ਮਤਲਬ ਕਿਵੇਂ ਹੁੰਦੇ ਸਾਰੀ ਵੀ ਜਾਣਕਾਰੀ ਸਾਂਝੀ ਕਰੋ ਇਹ ਮੈਂ ਤੁਹਾਡੀ ਗੱਲ ਇਹਦੀ ਕੰਪਨੀ ਫਿਰ ਕਰਦੀ ਲਾ ਜਾਂਦੀ ਜਾਂ ਫਿਰ ਇੱਥੇ ਜਿਹੜੇ ਡਿਸਟ੍ਰੀਬਿਊਟਰ ਇਹਨਾਂ ਨੂੰ ਨਹੀਂ ਜੀ ਇੱਥੇ ਡਿਸਟ੍ਰੀਬਿਊਟਰ ਇੱਥੇ ਡਿਸਟ੍ਰੀਬਿਊਟਰ ਬਾਕੀ ਸਾਨੂੰ ਉਹਨਾਂ ਦਾ ਇੰਨਾ ਕੁ ਮਤਲਬ ਰਿਸਪੌਂਸ ਹੈਗਾ ਜੀ ਕਿ ਜਿਸ ਤਰ੍ਹਾਂ ਸਾਡੇ ਏਰੀਏ ਦੇ ਵਿੱਚੋਂ ਜੀ ਜੀ ਤਕਰੀਬਨ ਮੈਨੂੰ ਇੰਨਾ ਕੁ ਪਤਾ ਵਾ ਕਿ ਰਤਿਆ ਕੰਪਨੀ ਜਿਹੜੀ ਆ ਉਹਦਾ ਬਹੁਤ ਵਧੀਆ ਰਿਜ਼ਲਟ ਆ ਹਾਂਜੀ ਤੇ ਸ਼ਾਇਦ ਆ ਵੀ ਮੈਂ ਭੁੱਲਦਾ ਨਾ ਹੋਵਾਂ ਤੇ ਇੱਕ ਆਪਣਾ 150 ਦੇ ਕਰੀਬ ਜਿਹੜੀ ਆ ਮਤਲਬ ਉਹਨਾਂ ਦੀ ਨਰਸਰੀ ਆ ਪੰਜਾਬ ਤੇ ਹਰਿਆਣੇ ਦੇ ਵਿੱਚ ਹਾਂਜੀ ਠੀਕ ਆ ਜੀ ਔਰ ਉਹ ਜਿਸ ਤਰ੍ਹਾਂ ਹੀ ਮਤਲਬ ਹੁਣ ਇੱਥੇ ਕਲਨੌਰ ਦੇ ਵਿੱਚ ਆ ਜੀ ਹਾਂਜੀ ਇੱਥੇ ਅਗਰ ਉਹਨਾਂ ਨੇ ਸਾਨੂੰ ਇਹ ਬੀਜ ਪ੍ਰੋਵਾਈਡ ਕਰਾਉਂਦੇ ਆ ਤੇ तकरीबन 20-25 ਕਿਲੋਮੀਟਰ ਏਰੀਆ ਦੇ ਵਿੱਚ ਉਹ ਆਪਣਾ ਜਿਹੜਾ ਵਾ ਬੀ ਨਹੀਂ ਕਿਹਨਦੇ ਉਹ ਡਿਸਟ੍ਰਿਬਿਊਟਰ ਨਹੀਂ ਪਸੇ ਸੋ ਨਹੀਂ ਤਿਆਰ ਕਰਦੇ ਉਹਨਾਂ ਨੇ ਆਪਣਾ ਜੇ ਕੋਈ ਇਧਰੋਂ ਕੋਈ ਵੀ ਲਾਗੋਚਾਗ ਹੋ ਉਹਨਾਂ ਨੂੰ ਫੋਨ ਕਰੇਗਾ ਉਹਨਾਂ ਨੇ ਸਾਡੇ ਨਾਲ ਕੰਟੈਕਟ ਕਰਾਉਣਾ ਸਾਨੂੰ ਪੁੱਛਣਾ ਵਾ ਕਿ ਤੁਹਾਡੇ ਤੋਂ ਇਹ ਫਲਾਣਾ ਪਿੰਡ ਜਿਹੜਾ ਉਹ ਕਿੰਨੀ ਦੂਰੀ ਤੇ ਆ ਫਿਰ ਉਹਨਾਂ ਕੋਲ ਜੇ ਕੋਈ ਹੰਗਾਕ ਪੁੱਛਦਾ ਵਾ ਵੀ ਸਾਨੂੰ ਕਣ ਚਾਹੀਦਾ ਵਾ ਉਹ ਫਿਰ ਸਾਡਾ ਨੰਬਰ ਦਿੰਦੇ ਆ ਜੀ ਤੇ ਸਾਨੂੰ ਫਿਰ ਉਹ ਜਿਹੜੇ ਰਾਪਤਾ ਕੈਮ ਕਰਦੇ ਆ ਅਸੀਂ ਉਹਨਾਂ ਨੂੰ ਜਿਹੜਾ ਵਾ ਇਹ ਮਨੂੰ ਸਾਰੀ ਜਿਹੜੀ ਇਹਦੀ ਸ਼ਡੂਲ ਹੈ ਜਾਂ ਜਦੋਂ ਬੰਦੇ ਨਹੀਂ ਗਰੋਥ ਬੰਦੀ ਸਾਰਾ ਅਪਡੇਟ ਜਿਹੜਾ ਫਿਰ ਉੱਥੇ ਜਿਹੜਾ ਸਾਰਾ ਮਟੀਨ ਨੂੰ ਮੋੜਿਆ ਤੁਹਾਨੂੰ ਹਾਂਜੀ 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 ਉੱਥੇ ਮਨਟੇਨ ਹੁੰਦਾ ਹਾਂਜੀ ਇਸ ਤੋਂ ਇਲਾਵਾ ਜਿਹੜੇ ਨੇ ਤੁਸੀਂ ਸ਼ੈੱਡ ਬਣਾਵਾ ਇਸੇ ਵਿੱਚ ਕਿਹੜੀਆਂ ਜਿਹੜੀਆਂ ਮੱਲੋ ਗਰਮੀਆਂ ਵਾਸਤੇ ਪ੍ਰੀਰੀ ਤਿਆਰ ਹੋਣਗੀਆਂ ਜਾਂ ਕਿਵੇਂ ਸਾਰਾ ਹਾਂਜੀ ਇਹ ਵੀਰ ਜੀ ਕਹਿਆ ਜਿਹੜਾ ਵਾ ਮਤਲਬ ਪਨੀਰੀਆਂ ਵਾਸਤੇ ਹੁਣ ਆ ਸ਼ੈੱਡ ਅੱਗੋਂ ਤਿਆਰ ਕਰ ਰਹੇ ਆ ਹਾਂਜੀ ਕਿਉਂਕਿ ਇਹਦੀ ਅਜੇ ਦਿਨ ਹੈਗੇ ਆ ਜੀ ਜੀ ਤਕਰੀਬਨ ਅ ਦਸੰਬਰ ਜਨਵਰੀ ਦੇ ਵਿੱਚ ਅਸੀਂ ਜਿਹੜੀ ਆ ਮਨਵੇ ਦੀ ਦਸੰਬਰ ਅੱਧ ਕਾਂ 15 ਤੋਂ ਬਾਅਦ 20 ਤੋਂ ਬਾਅਦ ਅਸੀਂ ਮਤਲਬ ਜਿਹੜੀ ਆ ਇਹਦੀ ਭਰਾਈ ਜਿਹੜੀ ਆ ਸ਼ੁਰੂ ਕਰ ਦੇਣੀ ਆ ਜੀ ਮਤਲਬ ਕਿਹੜੇ ਕਿਹੜੇ ਜਿਹੜੇ ਫਿਰ ਇਹਦੇ ਵਿੱਚ ਜਿਹੜੀਆਂ ਤਿਆਰ ਹੋਣਗੀਆਂ ਕਿਸਮ ਦੇ ਇਹਦੇ ਵਿੱਚ ਵੀਰ ਜੀ ਚਲੋ ਅਸੀਂ ਆ ਥੋੜੀ ਬੋਦੀ ਵੇਖੋ ਤਿਆਰ ਕੀਤੀ ਆ ਨਾਲੋਂ ਨਾਲ ਜਿਸ ਤਰ੍ਹਾਂ ਕੋਈ ਜਿੰਨੇ ਆਪਣਾ ਟਾਈਮ ਨਾ ਲਾ ਕੇ ਅਗਰ ਉਹਨੂੰ ਆਪਣੇ ਤਬਰ ਕਰ ਲੈਣਾ ਵਾ ਜੀ ਤੇ ਉਹਦੇ ਬਾਅਦ ਤੇ ਜਿਸ ਤਰ੍ਹਾਂ ਵੇਖੋ ਆ ਹੁਣ ਕਾਲੀ ਤੋਰੀ ਆ ਇਹ ਤਿਆਰ ਹੋਣ ਢਈ ਆ ਉਧਰ ਵੀ ਆ ਜੀ ਹਾਂ ਜੀ ਹਾਂਜੀ ਆ ਜਿਸ ਤਰ੍ਹਾਂ ਕਰੇਲਾ ਵਾ ਹਾਂਜੀ ਹਾਂਜੀ ਆ ਇਧਰ ਮਿਰਚ ਤਿਆਰ ਹੋਣ ਢਈ ਆ ਇਹਦੇ ਵਿੱਚ ਕਿਹਨੇ ਕਿਹਨੇ ਚਿਰਦੇ ਜਿਹੜੇ ਨੇ ਇਹ ਬੂਟ ਹੋ ਗਏ ਇਹ ਜੀ ਤੇ तकरीबन 15 20 ਦਿਨਾਂ ਦੇ ਵਿੱਚ ਵਿੱਚ ਅਜੇ ਮੰਨ ਲਓ ਇਹ ਤਿਆਰ ਹੋਇਆ ਜੀ ਹਾਂਜੀ ਤੇ ਇਹਦੇ ਵਿੱਚ ਜਿਹੜੀ ਹੁਣ ਅਸੀਂ ਅੱਗੋਂ ਤਿਆਰ ਕਰਾਂਗੇ ਜੀ ਕਿਸਮਾਂ ਉਹ ਆਲ ਵੈਰਾਈਟੀ ਜਿਹੜੀ ਆਪਾਂ ਗਰਮੀਆਂ ਦੇ ਵਿੱਚ ਲਾਉਣੀ ਆ ਜਿਸ ਤਰ੍ਹਾਂ ਤੋਰੀ ਆ ਕੱਦੂ ਆ ਕੀਆ ਵਾ ਕਰੇਲਾ ਵਾ ਹਾਂਜੀ ਇਹ ਆਲ ਵੈਰੈਟੀ ਜਿਹੜੀ ਆ ਉਹ ਇਹਦੇ ਵਿੱਚ ਤਿਆਰ ਕਰਾਂਗੇ ਇਹ ਸ਼ੈੱਡ ਦੇ ਵਿੱਚ ਇਹਨੂੰ ਹੁਣ ਸ਼ੈੱਡ ਨੂੰ ਕਵਰ ਕਰਾਂਗੇ ਬਾਕੀ ਜਿਹੜਾ ਮਤਲਬ ਇਹ ਸ਼ੈੱਡ ਜਿਹੜਾ ਹੁਣ ਗਾੜੀ ਜਿਹੜੇ ਸਰਦੀ ਦੇ ਮਹੀਨੇ ਨੇ ਉਹ ਜਿੰਨੇ ਮਤਲਬ ਬੀਜ ਗਰਮੀਆਂ ਵਾਸਤੇ ਜਿਹੜੇ ਚੱਲਣੇ ਨੇ ਉਹ ਸਾਰੇ ਇਸ ਦੇ ਵਿੱਚ ਜਿਹੜੇ ਨੇ ਡਵਲ ਮੋਰਗੇ ਹਾਂਜੀ ਹਾਂਜੀ ਉਹ ਇਹਦੇ ਵਿੱਚ ਜਿਹੜਾ ਕਿਉਂਕਿ ਇਹਨੂੰ ਆਪਾਂ ਤਰਪਾਲ ਦੇ ਨਾਲ ਇਹਨੂੰ ਕਵਰ ਕਰ ਦੇਣਾ ਤੇ ਜਿੰਨਾ ਕੁ ਟੈਂਪਰੇਚਰ ਇਹਨੂੰ ਚਾਹੀਦਾ ਵਾ ਉਹਨਾਂ ਟੈਂਪਰੇਚਰ ਦੇ ਵਿੱਚ ਰੱਖਿਆ ਜਾਊਗਾ ਤੇ ਫਿਰ ਉਹ ਟੈਂਪਰੇਚਰ ਦੇ ਵਿੱਚ ਜਿੰਦਾ ਕੋ ਠੰਡ ਪੈਣੀ ਆ ਤੇ ਠੰਡ ਦੇ ਵਿੱਚ ਉਸ ਹਿਸਾਬ ਦੇ ਨਾਲ ਫਿਰ ਇਹਨੂੰ ਆ ਇਹਦਾ ਪੂਰਾ ਟੈਂਪਰੇਚਰ ਬਣਾ ਕੇ ਇਹਦੇ ਵਿੱਚ ਫਿਰ ਜਿਹੜੀ ਉਹ ਤਿਆਰ ਕਰਾਂਗੇ। ਭਾਬੀ ਕਿੰਨੀਆਂ ਫਿਰ ਜਿਹੜੀਆਂ ਇਹਨਾਂ ਨੂੰ ਲੱਗਦੀਆਂ ਨੇ ਮਲਚ ਚੂਜ਼ ਕਰਨਾ ਮਿੱਟੀ ਨਾਲ ਹੀ ਜਾਣੀ ਕਰਨਾ ਪੈਂਦਾ ਜਾਂ ਫਿਰ ਕੋਈ ਖਾਦ ਜਿਹੜੀ ਦੇਸੀ ساری ਆਰਗ ਕੰਕਰੀਟ ਕਰਨੀ ਪੈਂਦੀ ਹੁੰਦੀ ਹੈ। ਅ ਵੀਰ ਜੀ ਵੇਖੋ ਭਈ ਇੱਕ ਤੇ ਆਪਾਂ ਤਿਆਰ ਕਰ ਦਿੰਨੇ ਆ ਜਿਸ ਤਰ੍ਹਾਂ ਛੋਟੀਆਂ ਟਰਿਆਂ ਦੇ ਵਿੱਚ ਤਿਆਰ ਕਰਦੇ ਆ। ਜੀ ਜੀ। ਤੇ ਉਹਦੇ ਵਿੱਚ ਕੁਝ ਚੀਜ਼ਾਂ ਪੈਂਦੀਆਂ ਨੇ। ਹਾਂਜੀ ਕੋਈ ਖਾਦਾਂ ਪੈਂਦੀਆਂ ਨੇ। ਕੋਕੋ ਫੀਡ ਪੈਂਦੀ ਆ। ਪਰ ਅਸੀਂ ਉਹ ਵੀ ਵੀਰ ਜੀ ਕੰਮ ਨਹੀਂ ਕਰਦੇ। ਕਿਉਂਕਿ ਉਹਦਾ ਕੀ ਹੁੰਦਾ ਵਾ ਚਲੋ ਆਪੋ ਆਪਣਾ ਹਰ ਇੱਕ ਨੇ ਆਪਣੇ ਢੰਗ ਨਾਲ ਕੰਮ ਕਰਨਾ ਹੁੰਦਾ ਪਰ ਉਹ ਜਿਹੜੀ ਅਸੀਂ ਟ੍ਰੇ ਦੇ ਵਿੱਚ ਚੀਜ਼ ਤਿਆਰ ਕਰਨੇ ਆ ਉਹਦੇ ਵਿੱਚ ਇੱਕ ਤੇ ਬਿਲਕੁਲ ਉਜੜ ਵਾਸਤੇ ਥੋੜੀ ਚੀਜ਼ ਉਹਨੂੰ ਮਿਲਦੀ ਹੈ ਜਰਮੀਨੇਸ਼ਨ ਹੁੰਦਾ ਵਾ ਬੀਜ ਪਰ ਜਿਆਦਾ ਟਾਈਮ ਨਹੀਂ ਕੱਢ ਸਕਦਾ ਅਸੀਂ ਜਿੰਨਾ ਵੀ ਤਿਆਰੀ ਕਰਦੇ ਆ ਉਹ ਸਾਰੀ ਅਸੀਂ ਲਫਾਫਿਆਂ ਦੇ ਵਿੱਚ ਮਿੱਟੀ ਜਿਹੜੀ ਦੋ ਤਿੰਨ ਪ੍ਰਕਾਰ ਦੀ ਮਿੱਟੀ ਤਿਆਰ ਕਰਦੇ ਆ ਕਿਵਲੇ ਹੁੰਦਾ ਨਾਲ ਮੱਲੂ ਗਾਹ ਦੇ ਕਿੰਨ ਮੱਲੂ ਇਹਨਾਂ ਨੂੰ ਲਗਾਈਆਂ ਖਾਦਣ ਗਈਆਂ ਬੂਟਾ ਜਾ ਕੇ ਘਰ ਜਿਹੜੀ ਆ ਆਪਦੀ ਇੱਥੋਂ ਵਾਲੀ ਗਰੋਥ ਜਿਹੜੀ ਉੱਥੇ ਨਹੀਂ ਫਰਦਾ ਛੜ ਜਾਂਦਾ ਅ ਵੀਰ ਜੀ ਮੇਰਾ ਖਿਆਲ ਆ ਪੀ ਜੇ ਤੇ ਲਫਾਫੇ ਦੇ ਵਿੱਚ ਇਹ ਬੀਜ ਤਿਆਰ ਕੀਤਾ ਹੋਊਗਾ ਮਿੱਟੀ ਦੇ ਵਿੱਚ ਹਮ ਇੱਕ ਤੇ ਇਹਦਾ ਚ ਇਹ ਆ ਕਿ ਇਹਦੇ ਵਿੱਚ ਬੂਟਾ ਜਿਹੜਾ ਵਾ ਸਾਡੇ ਕੋਲ ਵੀ ਅਗਰ ਮਹੀਨਾ ਡੇਢ ਦੋ ਮਹੀਨੇ ਵਿੱਚ ਪਿਆਰੇ ਤੇ ਦਾ ਕੱਖ ਨਹੀਂ ਵਿਗੜਦਾ ਜੀ ਠੀਕ ਆ ਜੀ ਤੇ ਇਹਨੂੰ ਪੂਰੀ ਜਿਹੜੀ ਜਰਮੀਨੇਟ ਵਾਸਤੇ ਜਿੰਨੀ ਤਾਕਤ ਆ ਉਹ ਅਸੀਂ ਇਹਦੇ ਵਿੱਚ ਜਿਹੜੀ ਮਿੱਟੀ ਵਿੱਚ ਭਰਦੇ ਉਹਦੇ ਵਿੱਚ ਅਸੀਂ ਪਾਉਨੇ ਆ ਇਹਦੇ ਵਿੱਚ ਇੱਕ ਦੋ ਮਿੱਟੀਆਂ ਪਾਉਨੇ ਆ ਮਿਕਸ ਕਰਕੇ ਵਿੱਚ ਰੂੜੀ ਪਾਉਨੇ ਆ ਵਿੱਚ ਦੇਸੀ ਆਪਣਾ ਅਸਵਾਪ ਪਾਉਨੇ ਆ ਇਹ ਸਾਰਾ ਮਿਕਸ ਕਰਕੇ ਤੇ ਫਿਰ ਅਸੀਂ ਤਿਆਰ ਕਰਕੇ ਤੇ ਫਿਰ ਹੀ ਦਿੰਦੇ ਆ ਜੀ ਮਤਲਬ ਇਹਦੀ ਲਾਉਂ ਦੀ ਜਿਹੜੀ ਸਹੀ ਵਿਧੀ ਹੈ ਕਿਹੜੇ ਮਤਲਬ ਗਾਹਕ ਜਦੋਂ ਪਰਚੇਸ ਕਰ ਲੈਂਦਾ ਪਰ ਲਾਉਣ ਤੋਂ ਵੀ ਜਿਹੜੀ ਆ ਇਹ ਕਮੀ ਪੇਸ਼ੀ ਜਿਹੜੀ ਕੁਝ ਰਹਿ ਜਾਂਦੀ ਹੈ ਇਹ ਲਾਉਣ ਤੋਂ ਵੇਖੋ ਜੀ ਕਮੀ ਪੇਸ਼ੀ ਤੇ ਇੱਕ ਇਹ ਆ ਤੇ ਨੰਬਰ 1 ਤੇ ਜੇ ਅਜੇ ਅਗੋਂ ਠੰਡ ਪੈਣੀ ਆ ਜੀ ਅਗਰ ਜੇ ਤੇ ਆਪਾਂ ਇਹਨੂੰ ਟਾਈਮ ਨਾ ਲਾਉਣਾ ਮਤਲਬ ਟਾਈਮ ਨਾ ਹੀ ਆਪਣਾ ਸਬਜੀ ਤਿਆਰ ਕਰਨੀ ਆ ਜੀ ਤੇ ਫਿਰ ਇਹਨੂੰ ਲਾ ਕੇ ਅਗੋਂ ਕੋਰੇ ਪੈਣੇ ਆ ਠੰਡ ਪੈਣੇ ਤੇ ਜੇ ਤੇ ਆਪਾਂ ਨੂੰ ਟੱਕ ਲਾਂਗੇ ਕਿਸੇ ਚੀਜ਼ ਦੇ ਨਾਲ ਹਾਂਜੀ ਤੇ ਫਿਰ ਇਹਦਾ ਵਧੀਆ ਰਿਜ਼ਲਟ ਆਏਗਾ ਤੇ ਬਾਕੀ ਨਹੀਂ ਤੇ ਫਿਰ ਅਗੋਂ ਜਿੱਦਾਂ ਜਿੱਦਾਂ ਹੁਣ ਗਾ ਮੌਸਮ ਚੇਂਜ ਹੋਣਾ ਦਸੰਬਰ ਦੇ ਵਿੱਚ ਅਗੋਂ ਆਪਣਾ ਜਨਵਰੀ ਫਰਵਰੀ ਦੇ ਵਿੱਚ ਜਦੋਂ ਜਿਉਂ-ਜਿਉਂ ਮੌਸਮ ਚੇਂਜ ਹੋਣਾ ਫੇਰੇ ਬਹੁਤ ਵਧੀਆ ਜਿਹੜੀ ਬਾਈ ਇਹ ਠੱਕਨ ਦੇ ਵਿੱਚ ਕੋਈ ਪ੍ਰਾਲੀ ਕਾਣੇ ਮੈਂ ਜਿਵੇਂ ਮਨ ਨੂੰ ਕੋ ਸਵਾਹ ਕਰਨੇ ਹੋਰ ਇਸ ਤੋਂ ਲਾਵਾ ਜਿਹੜੀ ਇਹ ਚੀਜ਼ਾਂ ਜਿਹੜੀਆਂ ਰਹਿੰਦੀਆਂ ਫਾਇਦੇਮਦ ਰਹਿੰਦੀਆਂ ਜਾਂ ਇਸ ਤੋਂ ਲਾਵਾ ਕੋਈ ਚੀਜ਼ ਹੋਈ ਹੁੰਦੀ ਹੈ ਮੈਂ ਕਿਹੜੀ ਜੇ ਆਪਾਂ ਜੀ ਘਰ ਜਾ ਕੇ ਲਾ ਦੇ ਜਦੋਂ ਗਾ ਸਰਦੀਆਂ ਰੁੱਤੇ ਕੋੜੇ ਪੈਨੇ ਨੇ ਉਹਨਾਂ ਨੂੰ ਜਿਵੇਂ ਕੱਕਾ ਜਾਸ ਤੇ ਪ੍ਰਾਲੀ ਵੇਖੋ ਜੀ ਜੇ ਉਹ ਤੇ ਪ੍ਰਾਲੀ ਵੀ ਪੈ ਜੇ ਪਰ ਪ੍ਰਾਲੀ ਹੁਣ ਆਪਾਂ ਜਦੋਂ ਵੱਲ ਲਾ ਦਨੇ ਫਿਰ ਉਤੇ ਪ੍ਰਾਲੀ ਤੇ ਜਾਂ ਤੇ ਕੋਈ ਨਾ ਕੋਈ ਚੀਜ਼ ਆ ਬੰਦੋਬਸਤ ਕਰਕੇ ਚਾ ਉਹ ਗੈਪ ਬਣਾ ਕੇ ਜਾਂ ਇਹਦੇ ਉਤੇ ਆਪਾਂ ਕੜੇ ਪਾ ਕੇ ਜੀ ਜੀ ਤੇ ਜਿਸ ਤਰ੍ਹਾਂ ਇਹ ਪਾਈ ਆ ਜੀ ਕੜੇ ਇਦਾਂ ਕੜੇ ਪਾ ਕੇ ਤੇ ਉਤੇ ਹਣਾ ਤਰਪਾਲ ਦੇ ਨਾਲ ਆਪਾਂ ਇਹਨੂੰ ਢੱਕ ਦੇਣਾ ਵਾ ਉਤੇ ਜੋਬ ਨਹੀਂ ਕੋ ਜਾਣਾ ਹਾਂਜੀ ਉਹਨੂੰ ਜੋਬ ਨਹੀਂ ਹੈ ਜਾਣਾ ਜੀ ਜੀ ਤੇ ਇਸ ਤਰੀਕੇ ਦੇ ਨਾਲ ਮੈਂ ਉਹਨੂੰ ਜਿਹੜਾ ਹੀ ਤਿਆਰ ਕਰ ਕੰਪ ਭਾਬੀ ਜਿਹੜੀ ਆ ਆਪਾਂ ਮਿਲ ਘਰ ਜਣ ਲੈ ਜਣੇ ਜਾਂ ਕਿਤੇ ਵੀ ਇੱਕ ਦੋ ਦਿਨ ਦਾ ਸਟੇ ਕਰਦੇ ਜਾਂ ਸਵਾਲ ਕਰ ਉੱਥੇ ਕਿਤੇ ਕਿਤੇ ਜਿਹੜੀ ਆ ਇਹਦੀ ਜਿਹੜੀ ਆ ਪ੍ਰੋਪਰ ਜਿਹੜੀ ਸੰਭਾਲ ਨਹੀਂ ਹੁੰਦੀ ਇਹ ਪ੍ਰੋਪਰ ਸੰਭਾਲ ਵੇਖੋ ਇਹ ਆ ਵੀ ਜਦੋਂ ਆਪਾਂ ਇਹਨੂੰ ਲੈ ਜਾਣਾ ਵਾ ਜੇ ਤੇ ਮਿੱਟੀ ਦੇ ਵਿੱਚ ਤਿਆਰ ਕੀਤਾ ਵਾ ਬੂਟਾ ਤੇ ਫੇਰ ਇਹਦੀ ਸੰਭਾਲੀ ਸੰਭਾਲੇ ਦਾ ਕੱਖ ਨਹੀਂ ਵਿਗੜਦਾ ਜੀ ਹਾਂਜੀ ਇਹਨੂੰ ਜਦੋਂ ਆਪਾਂ ਲਾਉਣਾ ਵਾ ਉਦੋਂ ਲਾਉਣ ਵਾਲੀ ਜਗ੍ਹਾ ਦੇ ਉੱਤੇ ਵੀ ਥੋੜੀ ਵਿੱਚ ਦੇਸੀ ਰੂੜੀ ਪਾ ਜੇ ਉਹਨੂੰ ਵਧੀਆ ਮਿੱਟੀ ਦੇ ਵਿੱਚ ਪਾ ਕੇ ਤੁਸੀਂ ਲਾਓ ਆਪਣਾ ਪਾਣੀ ਦਿਓ ਤੇ ਵਧੀਆ ਜੜਾਂ ਦਾ ਬਾਕੀ ਹਾਈ ਬ੍ਰੈਡ ਸਾਡੇ ਕੋਲ ਜਿੰਨੀ ਵੀ ਕੁਆਲਿਟੀ ਆ ਤਕਰੀਬਨ ਕਿਉਂਕਿ ਅੱਜ ਕੱਲ ਹਾਈ ਬਰੇਡਿਟੀ ਸਿਸਟਮ ਚੱਲਦਾ ਵਾ ਤੇ ਉਹੀ ਵੈਰੈਟੀਆਂ ਜਿਹੜੀਆਂ ਅਸੀਂ ਤਿਆਰ ਕਰਦੇ ਆ ਜੀ ਜਿਵੇਂ ਮਲਤਾਜੇ ਜਿਵੇਂ ਫੁੱਲ ਲੱਗਦੇ ਨੇ ਕਿਤੇ ਮੰਦਰਾ ਜਾਂ ਹੋਰ ਕਿਤੇ ਵੀ ਚੱਲਦੇ ਨੇ ਜੇ ਤੁਹਾਡੇ ਤੋਂ ਪਰਚੇਸ ਕਰਨੇ ਨੇ ਤਾਂ ਕਿਹੜਾ ਐਡਰੈਸ ਆ ਤੇ ਕਿੱਥੇ ਪੈਂਦੇ ਸਾਰੀ ਜਾਣਕਾਰੀ ਦਿਓ ਵੇਖੋ ਜੀ ਸਾਡਾ ਇਹ ਐਡਰੈਸ ਹੈਗਾ ਪੰਗੂ ਨਰਸਰੀ ਜੀ ਕਲਾਨੌਰ ਖਾਸ ਕਲਾਨੌਰ ਆ ਹਾਂ ਤੇ ਆਪਣਾ ਸਾਲੇ ਚੱਕ ਰੋਡ ਜੀ ਜਨ ਗਉਸ਼ਾਲਾ ਸਾਲੇ ਚੱਕ ਰੋਡ ਨੇੜੇ ਆਪਣਾ 바ਵਾ ਲਾਲ ਜੀ ਮੰਦਿਰ ਦੇ ਸਾਹਮਣੇ ਇੱਥੇ ਸਾਡੀ ਭੰਗੋਈ ਕੋਈ ਕੰਟੈਕਟ ਨੰਬਰ ਵੀ ਜੇ ਕੋਈ ਹੈ ਤਾਂ ਉਹ ਵੀ ਇਨਫਰਮੇਸ਼ਨ ਕਰ ਦਿਓ ਸਾਡਾ ਜੀ ਕੰਟੈਕਟ ਨੰਬਰ ਹੈਗਾ ਜੀ 98769 69260 98769 69260 ਤੇ ਦੂਸਰਾ ਬੇਟੇ ਦਾ ਵੀ ਨੰਬਰ ਹੈਗਾ 73475 527 ਕੋਈ ਹੈ 73475 52 57 ਸੋ ਇਹ ਸੰ ਭੰਗੂ ਫਾਰਮ ਵਾਲੇ ਜਿਨ੍ਹਾਂ ਨੇ ਸਾਰੀ ਜਿਹੜੀ ਹੈ ਨਰਸਰੀ ਦੀ ਜਿਹੜੀ ਆਪਣੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਕਿਹੜੀਆਂ ਕਿਸਮਾਂ ਲਗਾਈਆਂ ਨੇ ਤਾਂ ਕਿੱਥੋਂ ਜਿਹੜੀ ਆ ਇਹ ਪ੍ਰਕਿਰਿਆ ਹੋਈ ਆ ਬੂਟੇ ਕਿੰਨੀਆਂ ਕਿਸਮਾਂ ਦੇ ਲੱਗੇ ਨੇ ਕਿੰਨੇ ਏਕੜ ਦੇ ਵਿੱਚ ਲੱਗੀ ਆ ਸੋ ਇਹਨਾਂ ਨੇ ਆਪ ਦਾ ਕੈਟਲ ਨੰਬਰ ਵੀ ਜਿਹੜਾ ਮੈਂਸ਼ਨ ਕੀਤਾ ਜੇ ਤਾਜ਼ੇ ਜਿਹੜੇ ਨੇ ਫੁੱਲ ਜਾਂ